ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਉਹ ਹੱਥ ਵੇਖਣ ਵਾਲੇ ਉਹ ਗਲੀਆਂ ਵਿੱਚ ਮੰਗਦੇ ਫਿਰਦੇ ਆ, ਜਿਨ੍ਹਾਂ ਨੂੰ ਇਹ ਆਖਿਆ ਜਾਂਦਾ ਸੀ ਇਹ ਤੁਹਾਡੀ ਇਸ ਇਬਾਰਤ ਨੂੰ ਤੈਅ ਕਰਨਗੇ ਕਿ ਤੁਹਾਡਾ ਭਵਿੱਖ ਕੀ ਹੋਏਗਾ। ਮਹਾਰਾਜ ਆਖਿਆ ਭਵਿੱਖ ਇਹਨਾਂ ਦੇ ਹੱਥਾਂ ਵਿੱਚ ਨਹੀਂ ਹੈ। ਅਸਲ ਵਿੱਚ ਇਹ ਸਾਰਾ ਕੁਝ ਮਹਾਰਾਜ ਦੀ ਇਸ ਅੰਮ੍ਰਿਤ ਬਾਣੀ ਅੰਦਰ ਹੈ। ਜਿਸ ਭਰੋਸਾ ਕਰਕੇ, ਜਿਸ ਨੇ ਆਪਣੇ ਜੀਵਨ ਅੰਦਰ ਧਾਰਨ ਕਰਕੇ ਚੱਲਿਆ, ਉੱਥੇ ਫਿਰ ਆਖਿਆ ਉਹ ਬੰਧਨਾਂ ਤੋਂ ਮੁਕਤ ਹੋ ਗਿਆ। ਉਹਨਾਂ ਫਿਰ ਅੱਗੇ ਇਸ ਗੱਲ ਨੂੰ ਸੌਖਿਆਂ ਸਮਝਾਇਆ ਕਿ ਜਦੋਂ ਆਪਾਂ ਗ੍ਰਸਤ ਵਿੱਚ ਹੁੰਨੇ ਆ ਤੇ ਇਹ ਆਮ ਵਰਤਾਰਾ ਹੈ ਕਿ ਲੋਕ ਆਖਦੇ ਵੀ ਵੇਖੋ ਹੁਣ ਵਿਆਹਿਆ ਜਾਏਗਾ, ਫਿਰ ਤੈਨੂੰ ਸਮਝ ਲੱਗੇਗੀ ਵੀ ਅਸਲ ਵਿੱਚ ਵਿਆਹ ਕੀ ਹੈ, ਫਿਰ ਤੈਨੂੰ ਪਤਾ ਲੱਗੇਗਾ। ਪਰ ਮਹਾਰਾਜ ਨੇ ਆਖਿਆ ਸੁੰਦਰ ਸਫ਼ਰ ਹੈ, ਇੱਥੇ ਚਿੰਤਾ ਤੋਂ ਮੁਕਤ ਹੋ ਕੇ ਜਦੋਂ ਤੂੰ ਇਸ ਪਾਸੇ ਵੇਖੇਂਗਾ ਤੇ ਇਹਦੇ ਵਰਗਾ ਸਾਥ ਕੋਈ ਨਹੀਂ। ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ। ਇਹ ਖੁਸ਼ੀ ਤੇ ਗਮੀ ਦਾ ਇੰਨਾ ਖੂਬਸੂਰਤ ਸੁਮੇਲ ਹੈ ਜਿਹਦੇ ਵਿੱਚ ਦੋਵੇਂ ਚੀਜ਼ਾਂ ਨਾਲ ਨਾਲ ਤੁਰਦੀਆਂ ਨੇ। ਇੱਥੇ ਹਰਖ ਤੇ ਸੋਗ ਸਾਹਿਬ ਆਖਿਆ ਦੋਵੇਂ ਚੀਜ਼ਾਂ ਨਾਲ ਨਾਲ ਤੁਰਦੀਆਂ, ਇਹ ਬੜਾ ਖੂਬਸੂਰਤ ਹੈ। ਇਸ ਕਰਕੇ ਸਤਿਗੁਰੂ ਜੀ ਨੇ ਆਖਿਆ ਉਹ ਸਭ ਤੋਂ ਵੱਡਾ ਗ੍ਰਸਤੀ ਹੈ। ਜਿਸ ਮਾਲਕ ਪਰਮੇਸ਼ਰ ਨੂੰ ਅਸੀਂ ਸਿਜਦਾ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇਹ ਕਿਰਪਾ ਕੀਤੀ, ਮਹਾਰਾਜ ਇਹ ਦਾਤ ਦੇ ਕੇ ਨਵਾਜਿਆ ਤੇ ਉਥੋਂ ਤੋਰ ਕੇ ਫਿਰ ਆਪਣਾ ਸਾਰਾ ਪਰਿਵਾਰ ਵਾਰ ਕੇ ਇਹ ਜੋ ਦਸਤਾਰ ਅਸੀਂ ਬੰਨ੍ਹਦੇ ਹਾਂ, ਇਹ ਜੋ ਕਲਗੀ ਸਾਡੇ ਸਿਰ ਤੇ ਸੋਹੰਦੀ ਹੈ, ਇਹ ਉਹਨਾਂ ਬੱਚਿਆਂ ਕਰਕੇ ਜਿਨ੍ਹਾਂ ਨੇ ਆਪਣਾ ਆਪ ਵਾਰ ਕੇ ਸਾਨੂੰ ਇਸ ਕਾਬਲ ਬਣਾਇਆ ਹੈ। ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖੀਏ। ਬਾਬਾ ਕਬੀਰ ਸਾਹਿਬ ਜੀ ਨੇ ਇਹ ਕਿਰਪਾ ਕੀਤੀ, ਉਹਨਾਂ ਦੇ ਆਖਰੀ ਇਹ ਬਚਨ, ਜਦੋਂ ਤੁਸੀਂ ਇਸ ਗੱਲ ਨੂੰ ਸਮਝ ਲਓਗੇ ਫਿਰ ਉੱਥੇ ਆਖਿਆ ਤਾਂ ਕੋ ਵੱਡੋ ਅਭਾਗ, ਉਹਦੇ ਵਰਗਾ ਵੱਡਾ ਕੋ ਅਭਾਗਾ ਨਹੀਂ ਜਿਹੜਾ ਗ੍ਰਸਤੀ ਨਾ ਹੋ ਕੇ ਬੈਰਾਗੀ ਹੋਵੇ ਤੇ ਬੈਰਾਗੀ ਹੋ ਕੇ ਬੰਧਨ ਵਿੱਚ ਪਏ।
ਗੁਰੂ ਨਾਨਕ ਸਾਹਿਬ ਉਹਨਾਂ ਪ੍ਰਥਾਏ ਇੱਕ ਵਚਨ ਹੈ ਕਿ ਇਹ ਦੋਵੇਂ ਚੀਜ਼ਾਂ ਮਹਾਰਾਜ ਕਿਵੇਂ ਮਾਣੀਆਂ ਜਾ ਸਕਦੀਆਂ। ਇੱਕ ਪਾਸੇ ਤੁਸੀਂ ਆਖਿਆ ਵੀ ਇਹ ਕਰਮ ਨਿਭਾਉਣਾ, ਫਰਜ਼ ਨਿਭਾਉਣਾ, ਦੂਜੇ ਪਾਸੇ ਆਖਿਆ ਇਹਦੇ ਤੋਂ ਉਪਰਾਮ ਰਹਿਣਾ ਹੈ, ਇਸ ਪਰਿਵਾਰ ਦਾ ਮੋਹ ਨਹੀਂ ਕਰਨਾ, ਇਸ ਕੁਟੰਬ ਦਾ ਕੋਈ ਸਾਥ ਨਹੀਂ। ਤੇ ਵੇਖੋ ਸਤਿਗੁਰ ਦੀ ਬਾਣੀ ਪੜ੍ਹਦਿਆਂ ਉਹਨਾਂ ਨੇ ਇੱਕ ਦ੍ਰਿਸ਼ ਦਿੱਤਾ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ। ਦੋ ਚੀਜ਼ਾਂ, ਇੱਕ ਆਖਿਆ ਕਮਲ ਦਾ ਫੁੱਲ ਜਿਸ ਪਾਣੀ ਵਿੱਚ ਪੈਦਾ ਹੋਇਆ ਉਹ ਉਸ ਪਾਣੀ ਦੀ ਛੋਹ ਉਸ ਕਮਲ ਦੇ ਫੁੱਲ ਨੂੰ ਨਹੀਂ ਲੱਗਦੀ। ਮੁਰਗਾਈ ਇੱਕ ਥਾਂ ਤੋਂ ਤੈਰ ਕੇ ਦੂਜੇ ਥਾਂ ਤੇ ਜਾਂਦੀ ਹੈ। ਉੱਥੇ ਫਿਰ ਆਖਿਆ ਉਹਦੇ ਖੰਭ ਨਹੀਂ ਭਿੱਜਦੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਜਦੋਂ ਸੁਰਤ ਅੰਦਰ ਸ਼ਬਦ ਆ ਜਾਏ ਉੱਥੇ ਫਿਰ ਆਖਿਆ ਪਾਰ ਉਤਾਰਾ ਹੋ ਜਾਂਦਾ ਹੈ। ਮਹਾਤਮਾ ਬੁੱਧ ਜਦੋਂ ਆਪਣੇ ਗੁਰੂ ਕੋਲ ਬੈਠਾ, ਉਹ ਨਦੀ ਦੇ ਕੰਢੇ ਤੇ ਬੈਠਾ ਹੈ। ਉਹਨੇ ਜਦੋਂ ਪੁੱਛਿਆ, ਉਹ ਕਹਿੰਦਾ ਵੀ ਆਪਾਂ ਨਦੀ ਪਾਰ ਕਰਨੀ ਹੈ ਤੇ ਕੀ ਸਾਧਨ ਆ? ਉਹ ਆਖਣ ਲੱਗਾ ਵੀ ਜਾਂ ਤੇ ਨਦੀ 'ਚ ਪਾਣੀ ਘੱਟ ਹੋਵੇ ਤੇ ਆਪਾਂ ਤੁਰ ਕੇ ਨਦੀ ਪਾਰ ਕਰ ਸਕਦੇ ਆ, ਜੇ ਪਾਣੀ ਜ਼ਿਆਦਾ ਹੈ ਤੇ ਆਪਾਂ ਤੈਰ ਕੇ ਪਾਰ ਕਰ ਲੈਂਦੇ ਆ। ਤੇ ਬੁੱਧ ਨੇ ਆਖਿਆ ਜੀ ਜੇ ਤੈਰਨਾ ਵੀ ਨਾ ਆਉਂਦਾ ਹੋਵੇ? ਉਹਨਾਂ ਆਖਿਆ ਫਿਰ ਆਪਾਂ ਬੇੜੀ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਜਾਂਦੇ ਆ। ਆਖਿਆ ਵੀ ਹੋਰ ਵੀ ਕੋਈ ਸਾਧਨ ਹੈ ਵੀ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਦਾ ਆਪਾਂ ਸਫ਼ਰ ਕਰਨਾ, ਵੀ ਜਾਂ ਤੇ ਬੰਦਾ ਤੁਰ ਕੇ ਜਾਏਗਾ ਜਾਂ ਤੈਰ ਕੇ ਤੇ ਜਾਂ ਬੇੜੀ ਵਿੱਚ। ਉਹ ਕਹਿੰਦਾ ਜੀ ਇਹਦੇ ਤੋਂ ਬਿਨਾਂ ਤੇ ਕੁਝ ਨਹੀਂ। ਫਿਰ ਤੁਸੀਂ ਸੰਸਾਰ ਦੇ ਲੋਕਾਂ ਨੂੰ ਆਖਦੇ ਵੀ ਭਵ ਸਾਗਰ ਤਰ ਜਾਓਗੇ, ਤੁਸੀਂ ਦੱਸੋ ਤੁਹਾਡੇ ਕੋਲ ਕੀ ਸਾਧਨ ਹੈ? ਉਹਨੂੰ ਉਹ ਮਹਾਂ ਗਿਆਨ ਹੋਇਆ ਜਿਸ ਸਦਕਾ ਉਹ ਸਭ ਤੋਂ ਗਿਆਨਵਾਨ ਚੇਲਾ ਮਹਾਤਮਾ ਬੁੱਧ ਦਾ ਪਹਿਲਾ ਬਣਿਆ। ਉੱਥੇ ਫਿਰ ਸਮਝਾਇਆ ਵੀ ਅਸਲ ਵਿੱਚ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਵੀ ਇੱਦਾਂ ਇੱਥੋਂ ਆਪਾਂ ਉਪਰਾਮ ਹੋ ਕੇ ਚਲੇ ਜਾਣਾ, ਮਹਾਰਾਜ ਆਖਿਆ ਇਹਦੇ ਤੋਂ ਬਿਨਾਂ ਹੋਰ ਕੋਈ ਸਾਧਨ ਨਹੀਂ। ਜਦੋਂ ਤੱਕ ਸੁਰਤ ਦੀ ਸਥਿਰਤਾ ਨਹੀਂ ਬਣਦੀ, ਜਦੋਂ ਤੱਕ ਇਹਦਾ ਟਿਕਾ ਨਹੀਂ ਬਣਦਾ ਤੇ ਜਦੋਂ ਤੱਕ ਇਹਦੇ ਅੰਦਰ ਸ਼ਬਦ ਦਾ ਵਾਸਾ ਨਹੀਂ ਹੁੰਦਾ। ਜਿਸ ਵਕਤ ਸ਼ਬਦ ਦਾ ਵਾਸਾ ਇਹਦੇ ਅੰਦਰ ਹੋਇਆ, ਫਿਰ ਦੋਵੇਂ ਚੀਜ਼ਾਂ ਉਹਨਾਂ ਨੇ ਨਾਲ ਨਾਲ ਤੋਰੀਆਂ। ਕਬ ਕਲ ਸੁਜਸ ਗਾਵੋ ਗੁਰ ਨਾਨਕ ਰਾਜ ਜੋਗ ਜਿਨ ਮਾਣਿਓ। ਆਖਿਆ ਵੀ ਆਪਣੀ ਕਿਰਤ ਵੀ ਕਰਨੀ, ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਤੇ ਇਹਨਾਂ ਤੋਂ ਉਪਰਾਮ ਵੀ ਰਹਿਣਾ।
ਰਾਜ ਤੇ ਜੋਗ ਦਾ ਕੰਸੈਪਟ ਮਹਾਰਾਜ ਨੇ ਬਾਣੀ ਵਿੱਚ ਦਿੱਤਾ ਹੈ। ਅਸ਼ੋਕ ਸਮਰਾਟ ਜਿਸ ਵਕਤ ਬੋਧੀ ਬਣਿਆ, ਉਹਨੇ ਆਪਣੀ ਤਲਵਾਰ ਸਿੰਘਾਸਣ ਤੇ ਰੱਖ ਦਿੱਤੀ। ਉਹਨੇ ਆਖਿਆ, ਅੱਜ ਤੋਂ ਬਾਅਦ ਮੈਂ ਤਲਵਾਰ ਨਹੀਂ ਧਾਰਨ ਕਰਨੀ। ਕਿਉਂ? ਕਿਉਂਕਿ ਹੁਣ ਮੈਂ ਦਰਵੇਸ਼ ਹੋ ਗਿਆ ਹਾਂ, ਹੁਣ ਮੈਂ ਸ਼ਾਸਕ ਨਹੀਂ ਰਿਹਾ। ਤੇ ਜਿਸ ਵਕਤ ਕੋਈ ਦਰਵੇਸ਼ ਸ਼ਾਸਕ ਬਣਦਾ ਹੈ, ਉਹ ਆਪਣੇ ਬਸਤਰ ਉਤਾਰ ਕੇ ਕਹਿੰਦਾ, ਹੁਣ ਮੈਂ ਸ਼ਾਸਕ ਬਣ ਗਿਆ, ਮੇਰੇ ਕੋਲੋਂ ਦਰਵੇਸ਼ੀ ਨਹੀਂ ਹੋਣੀ। ਪਰ ਸਤਿਗੁਰਾਂ ਨੇ ਕਿਰਪਾ ਕੀਤੀ, ਉਹਨਾਂ ਨੇ ਆਖਿਆ ਗੁਰੂ ਨਾਨਕ ਨੇ ਰਾਜ ਤੇ ਜੋਗ ਦੋਵੇਂ ਮਾਣੇ ਆ। ਫਿਰ ਦੋ ਤਲਵਾਰਾਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਬੱਧੀਆਂ, ਮੀਰ ਦੀ ਤੇ ਪੀਰ ਦੀ। ਫਿਰ ਇਸ ਨੂੰ ਸੰਪੂਰਨਤਾ ਬਖਸ਼ੀ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਾਦਸ਼ਾਹ ਵੀ ਹੈ ਤੇ ਉਹ ਦਰਵੇਸ਼ ਵੀ ਹੈ। ਇੱਥੇ ਉਸ ਦਰਵੇਸ਼ੀ ਦੀ ਪੈੜ ਬਾਬੇ ਨੇ ਨੱਪੀ। ਦਰਵੇਸ਼ੀ ਕੋ ਜਾਣਸੀ ਵਿਰਲਾ ਕੋ ਦਰਵੇਸ਼, ਜੇ ਘਰ ਘਰ ਹੰਡੇ ਮੰਗਦਾ ਧਿਗ ਜੀਵਨ ਧਿਗ ਵੇਸ। ਸਤਿਗੁਰ ਜੀ ਨੇ ਕਿਰਪਾ ਕੀਤੀ ਵੀ ਆਪਾਂ ਚਾਰ ਪੜਾਵਾਂ ਵਿੱਚੋਂ ਗੁਜ਼ਰ ਕੇ ਇਸ ਆਨੰਦ ਕਾਰਜ ਵਾਲੇ ਪਾਸੇ ਆਉਂਦੇ ਹਾਂ, ਤੇ ਇਹ ਉਹ ਆਨੰਦ ਕਾਰਜ ਦੀ ਰੀਤ ਹੈ ਜਿਹੜੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਜਿੱਥੇ ਪਹਿਲੜੀ ਲਾਮ ਅੰਦਰ ਕਰਮ ਪ੍ਰਵਿਰਤ ਦਾ ਜ਼ਿਕਰ ਹੈ ਤੇ ਦੂਜੜੀ ਲਾਂ ਅੰਦਰ ਸਤਿਗੁਰ ਨੇ ਆਖਿਆ, ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ RAM ਹਦੂਰੇ। ਇੱਥੇ ਫਿਰ ਆਖਿਆ ਜਦੋਂ ਨਿਰਮਲ ਅਦਬ ਜੀਵਨ ਵਿੱਚ ਹੋਵੇ ਤਾਂ ਉਸ ਮਾਲਕ ਦੀ ਪ੍ਰਾਪਤੀ ਹੁੰਦੀ ਹੈ। ਤਾਂ ਅਸੀਂ ਇਸ ਪਾਸੇ ਤੁਰਦੇ ਹਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਸਤਿਗੁਰ ਦੀ ਮਿਹਰ ਦੀ ਨਜ਼ਰ ਹੁੰਦੀ ਹੈ ਤਾਂ ਜੀਵਨ ਵਿੱਚ ਖੁਸ਼ੀਆਂ ਤੇ ਖੇੜੇ ਆਉਂਦੇ ਆ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਇੱਕ ਨਿਮਖ ਜਿੰਨਾ ਨਾਮ ਜੀਵਨ ਵਿੱਚ ਆਵੇ ਤੇ ਮਨ ਤੇ ਤਨ ਸੀਤਲ ਹੋ ਜਾਂਦਾ। ਇਹ ਸਾਰੀਆਂ ਮਿਲਾਪ ਦੀਆਂ ਗੱਲਾਂ।